ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਚੱਠਾ ਵਰਮੀ ਕੰਪੋਸਟ ਆਰਗੈਨਿਕ ਫਾਰਮ ਤੇ। ਹੋਰ ਸਾਰੇ ਯਾਰ ਦੋਸਤ ਮਿੱਤਰ ਸਭ ਠੀਕ ਠਾਕ ਹੋ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਵੀਡੀਓ ਆਪਣੀ ਫੇਰ ਉਹੀ ਕੰਮ ਕਰਦੀ ਆ, ਜਿਵੇਂ ਆਪਾਂ ਉਸ ਦਿਨ ਵੀ ਦੱਸਿਆ ਸੀ ਵੀ ਆਪਾਂ ਵਰਮੀ ਕੰਪੋਸਟ ਨਾਲ ਜਿਹੜੀ ਆਪਾਂ ਆਹ ਜੀਰੀ 1509 ਤਿਆਰ ਕਰਦੇ ਹਾਂ, ਉਹ ਤੇ ਅੱਜ ਫੇਰ ਵਰਮੀ ਵਾਸ਼ ਦੀ ਸਪਰੇਅ ਕਰ ਰਹੇ ਹਾਂ। ਉਸ ਦਿਨ ਦੇਖੀ ਹੋਊਗੀ ਇਹ ਜੀਰੀ ਆਪਣੀ ਪੀਲੀ ਪੀਲੀ ਜਿਹੀ ਤੀ, ਪਰ ਅੱਜ ਉਹ ਇੱਕ ਸਪਰੇਅ ਦੇ ਨਾਲ ਇੰਨਾ ਫਰਕ ਪੈ ਗਿਆ ਕਿ ਇਹ ਉਹ ਦੂਜੀ ਜੀਰੀ ਦੇ 1509 ਜਿਹੜੀ ਆਪਣੀ ਕੈਮੀਕਲ ਵਾਲੀ ਜੀਰੀ ਹੈ, ਉਹਦੇ ਬਰਾਬਰ ਦਾ ਹੀ ਰੰਗ ਹੋ ਗਿਆ। ਇਹ ਨਿਸਰ ਰਹੀ ਆ ਹੁਣ ਮਾੜੀ ਮਾੜੀ, ਭਗੋਲੇ ਆ ਸਾਰੀ। ਬਾਕੀ ਇਹਦੇ ਤੇ ਆਪਾਂ ਅੱਜ ਫੇਰ ਸਪਰੇਅ ਕਰਦੇ ਹਾਂ। ਉਹ ਸਾਹਮਣੇ ਆਪਣਾ ਇੱਕ ਬੰਦਾ ਸਪਰੇਅ ਕਰ ਰਿਹਾ। ਆਹ ਦੇਖੋ, ਇਹਦੇ ਵਿੱਚ ਪਾਈ ਆ ਅੱਜ ਆਪਾਂ ਨੇ ਫੇਰ ਉਹੀ ਵਰਮੀ ਵਾਸ਼, ਬਾਕੀ ਹਲਦੀ ਦਾ ਘੋਲ, ਲੱਸੀ, ਇਹ ਤਿੰਨੇ ਚੀਜ਼ਾਂ ਪਾਈਆਂ ਨੇ। ਇਹਦੇ ਵਿੱਚ ਹੁਣ ਤੱਕ ਆਪਾਂ ਨੇ ਇੱਕ ਮੰਨ ਲਓ ਵੀ ਤਿੰਨ ਚਾਰ ਰੂੜੀ ਦੀਆਂ ਟਰਾਲੀਆਂ ਪਾਈਆਂ ਨੇ ਪਹਿਲਾਂ, ਫੇਰ 2-2.5 ਕੁਆਂਟਲ ਵਰਮੀ ਕੰਪੋਸਟ ਪਾਇਆ, ਫੇਰ ਇੱਕ ਵਾਰੀ ਵਰਮੀ ਕੰਪੋਸਟ ਹੋਰ ਪਾਇਆ, ਦੋ ਵਾਰੀ ਪਾਤਾ ਜਾਣੀ ਵਰਮੀ ਕੰਪੋਸਟ। ਆਹ ਦੂਜੀ ਸਪਰੇਅ ਇਹਦੀ ਵਰਮੀ ਵਾਸ਼ ਦੀ ਹੋ ਰਹੀ ਹੈ। ਆਹ ਸਾਹਮਣੇ ਦੇਖੋ, ਇਹ ਆਪਣਾ ਇੱਕ ਬੰਦਾ ਕਰਦਾ ਸਪਰੇਅ। ਇਹ ਹੁਣ ਤਕਰੀਬਨ ਉਹ ਆਪਣੇ 1509 ਦਾ ਜਿਹੜਾ ਕੈਮੀਕਲ ਵਾਲਾ ਖੇਤ ਆ, ਉਹਦੇ ਬਰਾਬਰ ਹੀ ਹੋ ਗਈ। ਇੱਦਾਂ ਦੀ ਆ ਹੁਣ ਇਹ ਸਾਰੀ ਜੀਰੀ। ਆਹ ਦੇਖੋ, ਵਿੱਚ ਵਿੱਚ ਨਿਸਰਦੀ ਵੀ ਆ ਇਹ। ਇਹ ਖੇਤ ਆਪਾਂ ਨਰੋਲ ਕਰ ਰਹੇ ਹਾਂ, ਮੰਨ ਲਓ ਵੀ ਜਿਹੜਾ ਔਰਗੈਨਿਕ ਹੋਵੇ, ਜੈਵਿਕ ਖਾਦਾਂ ਨਾਲ ਹੀ ਤਿਆਰ ਕਰਦੇ ਹਾਂ।
ਦੋਸਤੋ, ਤੁਸੀਂ ਵੀ ਦੱਸਿਓ ਜੇ ਕਿਸੇ ਨੇ ਇੱਦਾਂ ਦਾ ਕੋਈ ਮੰਨ ਲਓ ਵੀ ਖੇਤ ਕੋਈ ਤਿਆਰ ਕਰਦਾ ਆਪਣਾ, ਉਹ ਵੀ ਸਾਡੇ ਕਮੈਂਟਾਂ 'ਚ ਦੱਸਿਓ, ਤਾਂ ਕਿ ਆਪਾਂ ਨੂੰ ਪਤਾ ਲੱਗੇ ਵੀ ਕਿੰਨੇ ਕੁ ਦੋਸਤ ਇੱਦਾਂ ਦੇ ਉਹ ਖੇਤ ਤਿਆਰ ਕਰਦੇ ਨੇ। ਇਹ ਵਧੀਆ ਚੀਜ਼ ਆ, ਆਪਾਂ ਆਪਣੇ ਪਰਿਵਾਰ ਲਈ ਉਹ ਕਰ ਰਹੇ ਹਾਂ। ਜੋ ਵੀ ਆਪਣੇ ਪਰਿਵਾਰ 'ਚ ਚੰਗੀ ਚੀਜ਼ ਖਵਾਊਗਾ ਤਾਂ ਹੀ ਆਪਣੇ ਪਰਿਵਾਰ ਦਾ ਸਰੀਰ ਕਹਿੰਦੇ ਨੇ ਨਰੋਲ ਰਹੂ, ਜਿਹੜਾ ਬਿਮਾਰੀਆਂ ਤੋਂ ਰਹਿਤ ਰਹੂ। ਦੋਸਤੋ, ਤੁਸੀਂ ਵੀ ਪਹਿਲ ਕਰਿਆ ਕਰੋ, ਜ਼ਰੂਰ ਕਰਿਆ ਕਰੋ। ਇਹ ਮੇਰੀ ਤਾਂ ਬੇਨਤੀ ਓ ਹੈ, ਮੈਂ ਕੋਈ ਚੀਜ਼ ਵੇਚਣ ਦੇ ਮਾਰੇ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਤੋਂ ਇਹ ਚੀਜ਼ ਖਰੀਦੋ। ਮੈਂ ਤਾਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਸੀਂ ਰੂੜੀ ਨਾਲ ਤਿਆਰ ਕਰੋ। ਰੂੜੀ ਦੀ ਖਾਦ ਵੀ ਵਧੀਆ ਹੁੰਦੀ ਹੈ। ਉਹ ਜਾਣੀ ਪੁਰਾਣੀ ਖਾਦ 1-2 ਸਾਲਾਂ ਦੀ ਪੁਰਾਣੀ ਲੈ ਲਓ, ਉਹ ਪਾਓ ਖੇਤਾਂ 'ਚ, ਉਹਦੇ ਨਾਲ ਵੀ ਹੋ ਜਾਂਦੀ ਹੈ ਇਹ। ਹੌਲੀ ਹੌਲੀ ਇਹ 3-4 ਸਾਲਾਂ 'ਚ ਤਿਆਰ ਹੁੰਦਾ ਅਸਲੀ ਖੇਤ। ਤੁਸੀਂ ਵੀ ਥੋੜ੍ਹੀ ਜਿਹੀ ਪਹਿਲ ਕਰੋ ਇੱਧਰ ਨੂੰ, ਤਾਂ ਕਿ ਆਪਾਂ ਆਪਣੇ ਹੀ ਪਰਿਵਾਰ ਨੂੰ ਸੁਰੱਖਿਅਤ ਕਰ ਸਕੀਏ। ਆਹ ਦੇਖੋ, ਟਿੱਲੂ ਆ ਗਿਆ ਹੁਣ। ਇਹ ਹੁਣ ਦਵਾਈ ਤੇ ਉਹ ਪਾਣੀ ਪਾਊਗਾ ਪੰਪ 'ਚ। ਹਾਂ ਟਿੱਲੂ, ਉੱਦਣ ਨਾਲੋਂ ਦੱਸ ਵੀ ਕਿੰਨਾ ਕੁ ਫਰਕ ਹੈ ਇਹਦਾ ਰੰਗ ਰੂਪ ਦਾ?
ਅੱਗੇ ਨਾਲ ਤਾਂ
ਉੱਚੀ ਬੋਲੀਂ, ਉੱਚੀ।
ਅੱਗੇ ਨਾਲ ਤਾਂ ਠੀਕ ਹੈਗਾ, ਫਰਕ ਤਾਂ ਬਹੁਤ ਹੈਗਾ, ਫਿਰ ਵੀ ਦੇਖ ਲਓ, ਰੰਗ ਤਾਂ ਵਧੀਆ ਹੈਗਾ, ਦੂਸਰੇ ਨਾਲ ਤਾਂ ਵਧੀਆ ਹੈਗਾ। ਦੂਏ ਖੇਤ ਨਾਲ। ਹਾਂ। ਇਹਦੇ ਤੇ ਆਪਾਂ ਉਹ ਪਾਇਆ ਹੈਗਾ ਦਵਾਈ ਦੂਸਰਾ ਕੈਮੀਕਲ ਵਾਲਾ। ਹਾਂ। ਉਹਦੇ ਨਾਲ ਤਾਂ ਇਹਦੇ 'ਚ ਫਰਕ ਵੱਧ ਹੈਗਾ। ਇਸ ਕਰਕੇ ਇਹਦੇ 'ਚ ਆਹ ਆਪਾਂ ਵਰਤਿਆ ਹੈਗਾ ਤਾਂ ਕਰਕੇ।
ਇਹਦੇ ਵਿੱਚ ਆਪਾਂ ਨੇ ਕੋਈ ਕੈਮੀਕਲ ਵਾਲੀ ਦਵਾਈ ਤਾਂ ਨਹੀਂ ਵਰਤੀ?
ਨਹੀਂ, ਇਹਦੇ 'ਚ ਨਹੀਂ ਪਾਇਆ ਹੈਗਾ।
ਅੱਛਾ।
ਇਹਦੇ 'ਚ ਕੋਈ ਕੈਮੀਕਲ ਵਾਲਾ ਨਹੀਂ, ਆਹੀ ਚੱਲਦੇ ਨੇ।
ਆਹ ਕੀ ਕੀ ਪਾ ਰਹੇ ਹੋ ਹੁਣ ਅੱਜ?
ਅੱਜ ਆ ਹੈਗਾ ਕਿ ਆਪਣੇ
ਵਰਮੀ ਵਾਸ।
ਹਾਂ, ਵਰਮੀ ਵਾਸ।
ਅੱਛਾ।
ਦਾ ਹੈਗਾ, ਬਣਾਇਆ ਹੈਗਾ ਇਹਦਾ।
ਹਾਂ। ਇੱਕ ਆਹ।
ਹਾਂ, ਇਹਦੇ 'ਚ ਵੀ ਹੈਗਾ, ਲੱਸੀ ਹੈਗਾ, ਦੂਆ ਵੀ ਹੈਗਾ।
ਅੱਛਾ, ਹਲਦੀ ਦਾ ਘੋਲ।
ਹਾਂਜੀ, ਹਾਂਜੀ।
ਇਹ ਚੀਜ਼ਾਂ ਵਰਤ ਰਹੇ ਆ।
ਹਾਂਜੀ, ਹਾਂਜੀ।
ਦੋਸਤੋ, ਤੁਸੀਂ ਵੀ ਇੱਦਾਂ ਦੇ ਕੋਈ ਕੰਮਕਾਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਆਪਣੇ ਹੀ ਪਰਿਵਾਰਾਂ ਲਈ ਕਰਨਾ ਇਹ, ਕਿਸੇ ਲਈ ਨਹੀਂ ਕਰਨਾ। ਜਿਹੜੇ ਦੂਜੇ ਦੋਸਤ ਵੀ ਨੇ, ਉਹ ਵੀ ਆਪਣੇ ਹੀ ਪਰਿਵਾਰ ਨੇ, ਕਿਉਂਕਿ ਇਹ ਜਿਹੜਾ ਵੀ ਖਾਊਗਾ, ਉਹ ਮੰਨ ਲਓ ਵੀ ਉਹਦੇ ਸਰੀਰ ਨੂੰ ਇਹ ਫਰਕ ਤਾਂ ਪਾਊਗਾ ਹੀ।
ਇਸ ਲਈ ਤੁਸੀਂ ਪਹਿਲ ਕਰੋ ਇੱਧਰ ਨੂੰ, ਹੌਲੀ ਹੌਲੀ ਉਹ ਇਸ ਪਾਸੇ ਨੂੰ ਆਇਆ ਜਾਊਗਾ। ਜੇ ਇੱਕ ਨਾਲ ਇੱਕ ਜੁੜ ਕੇ 11 ਬਣ ਜਾਂਦੇ ਨੇ ਨਾ, ਐਕਣੇ ਇੱਕ ਨਾਲ ਇੱਕ ਜੁੜ ਕੇ ਦੋ ਬਣ ਜਾਂਦੇ ਨੇ। ਇਹ ਤੁਸੀਂ ਵੀ ਇੱਕ ਨਾਲ ਇੱਕ ਜੁੜ ਕੇ ਦੋ ਤੋਂ ਤਿੰਨ, ਚਾਰ, ਪੰਜ ਇੱਦਾਂ ਦੇ ਸਟਾਰਟ ਕਰੋ, ਤਾਂ ਕਿ ਆਪਾਂ ਇੱਧਰਲੀ ਪਾਸੇ ਨੂੰ ਜ਼ਰੂਰ ਜਾਈਏ। ਬਾਕੀ ਸਾਰੇ ਦੋਸਤ ਤੁਸੀਂ ਕਮੈਂਟ ਕਰਿਆ ਕਰੋ ਜ਼ਰੂਰ, ਬੇਨਤੀ ਹੋਆ ਵੀਰ ਜੀ, ਦੱਸਿਆ ਕਰੋ ਸਾਡੇ ਵੀ ਕਿੱਦਾਂ ਦੀ ਲੱਗੀ ਵੀਡੀਓ। ਬਾਕੀ ਕਮੈਂਟ, ਲਾਈਕ, ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਸਾਰੇ ਦੋਸਤਾਂ ਦਾ ਜਿਹੜੇ ਸਾਡੇ ਵੀਡੀਓ ਨਾਲ ਜੁੜੇ ਹੋਏ ਨੇ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ।